ਸਤਿ ਸ੍ਰੀ ਅਕਾਲ ਕਿਸਾਨ ਭਰਾਵਾਂ ਨੂੰ, Rajsandhu farming YouTube channel ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੇ ਹਾਂ ਜੀ। ਜਿਹੜੇ ਵੀਰ ਚੈਨਲ ਤੇ ਨਵੇਂ ਨੇ, ਵੀਡੀਓ ਪਹਿਲੀ ਵਾਰੀ ਦੇਖ ਰਹੇ ਨੇ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ, ਨਾਲ ਲੱਗੇ ਬੈਲ ਆਈਕਨ ਨੂੰ ਆਲ ਤੇ ਸੈੱਟ ਕਰ ਲਿਓ। ਕਿਸਾਨ ਵੀਰੋ, ਇਸੇ ਤਰ੍ਹਾਂ ਆਉਣ ਵਾਲੀਆਂ ਨਵੀਆਂ ਵੀਡੀਓ ਦੀਆਂ ਨੋਟੀਫਿਕੇਸ਼ਨਾਂ ਅਪਡੇਟ ਤੁਹਾਡੇ ਤੱਕ ਪਹੁੰਚ ਜਾਣਗੀਆਂ ਜੀ ਸਭ ਤੋਂ ਪਹਿਲਾਂ। ਸੋ ਦੋਸਤੋ, ਅੱਜ ਆਪਾਂ ਆਏ ਹਾਂ ਜੀ ਏਰੀਆ ਸ਼ਹਿਰ ਤਹਿਸੀਲ ਜੀਰਾ ਹੈਗਾ ਜੀ, ਜ਼ਿਲ੍ਹਾ ਫਿਰੋਜ਼ਪੁਰ ਆ ਜਾਂਦਾ ਹੈ ਜੀ। ਬਿਲਕੁਲ ਦੋਸਤੋ, ਜਿਹੜਾ ਸ਼ਹਿਰ ਜੀਰਾ ਉੱਥੇ ਦੋਸਤੋ ਇਹ ਨੀਲੀ ਰਾਵੀ ਦੀ ਇੱਕ ਝੋਟੀ ਖੜੀ ਹੈਗੀ ਆ। ਜਿਹੜੇ ਵੀਰ ਮੇਰੇ ਚਾਹਵਾਨ ਹੋਣ, ਸ਼ੌਕੀਨ ਹੋਣ ਨੀਲੀ ਰਾਵੀ ਖਰੀਦਣ ਦੇ, ਟੇਢਾ ਕੱਟ ਹੈਗਾ। ਬਾਕੀ ਵੀਰ ਹੋਣਾ ਤੋਂ ਪੂਰੀ ਡਿਟੇਲ ਜਿਹੜੀ ਆਪਾਂ ਜਾਣਕਾਰੀ ਪੁੱਛ ਲਵਾਂਗੇ ਕੀ ਡਿਟੇਲ ਹੈਗੀ ਆ। ਸੋ ਚੱਲਦੇ ਆ ਵੀਰ ਹੋਣਾ ਦੇ ਕੋਲ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ ਜੀ।
ਸੋ ਵੀਰ ਜੀ, ਪਹਿਲਾਂ ਆਪਣਾ ਨਾਮ ਦੱਸ ਦਿਓ ਜੀ।
ਹਰੀ ਸਿੰਘ।
ਠੀਕ ਆ, ਹਰੀ ਸਿੰਘ ਵੀਰ ਜੀ, ਇਹ ਸ਼ਹਿਰ ਜੀਰੇ ਦੇ ਵਿੱਚ ਹੀ ਪੈ ਜਾਂਦਾ ਨਾ ਜੀ ਸਾਰਾ ਟਿਕਾਣਾ?
ਹਾਂਜੀ ਹਾਂਜੀ ਹਾਂਜੀ।
ਠੀਕ ਆ। ਤੇ ਨੀਲੀ ਰਾਵੀ ਤੇ ਇਹ ਜਿਹੜੀ ਆਪਣੀ ਝੋਟੀ ਹੈ, ਕਿੰਨਵਾਂ ਸੂਆ ਸੂਈ ਹੈ ਜੀ?
ਇਹ ਦੂਜਾ ਸੂਆ ਸੂਈ ਹੈ ਜੀ।
ਤੇ ਤਕਰੀਬਨ ਅੱਜ ਕਿੰਨਾ ਟਾਈਮ ਹੋ ਗਿਆ ਸੂਏ ਨੂੰ?
2 ਮਹੀਨੇ ਹੋ ਗਏ ਸੂਈ ਨੂੰ ਜੀ।
ਤੇ ਮਗਰ ਬੱਚਾ ਕੀ ਹੈ ਜੀ?
ਕੱਟਾ ਜੀ।
ਕੱਟਾ ਮਗਰ।
ਹਾਂਜੀ ਹਾਂਜੀ।
ਠੀਕ ਹੈ ਵੀਰ ਜੀ। ਸੋ ਕਿਸਾਨ ਵੀਰੋ, ਜਿਹੜੀਆਂ ਨਿਸ਼ਾਨੀਆਂ ਤੁਸੀਂ ਨੀਲੀ ਰਾਵੀ ਦੇ ਵਿੱਚ ਟੇਢਾ ਕੱਟ ਤੁਸੀਂ ਵੇਖ ਸਕਦੇ ਹੋ, ਬਹੁਤ ਵਧੀਆ ਬਿੱਲੀ ਅੱਖ ਦੋਸਤੋ, ਜਿਹੜੇ ਮਗਰਲੇ ਪੈਰ ਹਨ ਵਾਈਟ ਹਨ, ਬਾਕੀ ਟੇਢੇ ਕੱਟ ਦੇ ਵਿੱਚ ਦੋਸਤੋ ਜਿਹੜੇ ਅਗਲੇ ਪੈਰ ਆ ਉਹ ਬਲੈਕ ਹਨ। ਬਾਕੀ ਤੁਸੀਂ ਵੇਖ ਸਕਦੇ ਹੋ ਕੁੰਡਾ ਸਿੰਗ ਹੈਗਾ, ਬਿਲਕੁਲ ਸ਼ੌਕੀਨ ਝੋਟੀ ਹੈਗੀ ਆ। ਬਾਕੀ ਵੀਰ ਹੁਣ ਤੋਂ ਆਪਾਂ Milk ਬਾਰੇ ਵੀ ਜਾਣ ਲੈਂਦੇ ਆ ਵੀ ਕਿੰਨਾ ਕੁ ਜਿਹੜਾ Milk ਹੈਗਾ। ਵੀਰ ਜੀ, ਤਾਜੀ ਜਦੋਂ ਸੂਈ ਸੀ ਕਿੰਨਾ ਕੁ ਦੁੱਧ ਹੈਗਾ ਸੀ ਇਹਦਾ?
ਉਦੋਂ 14-15 ਲੀਟਰ ਸੀ ਜੀ।
14 ਕੁ ਲੀਟਰ ਦੀ ਕਪੈਸਿਟੀ ਰਹੀ ਆ, ਦੂਜਾ ਸੂਆ ਸੀਗਾ।
ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ।
ਤੇ ਇਸ ਟਾਈਮ ਜਿਹੜਾ ਦੁੱਧ ਆ ਰੈਡੀ ਕਿੰਨਾ ਕੁ ਆ?
11 ਲੀਟਰ ਜੀ।
11 ਲੀਟਰ ਬਿਲਕੁਲ ਤਿਆਰ ਆ ਜੀ, ਕੰਡੇ ਵਾਲਾ ਦੁੱਧ ਤਿਆਰ ਆ।
ਹਾਂਜੀ, ਪੂਰਾ ਤਿਆਰ। ਹਾਂਜੀ ਹਾਂਜੀ ਹਾਂਜੀ।
ਤੇ ਚੁਆਈ ਵੀਰ ਜੀ ਕਿੱਦਾਂ ਦੀ ਆ?
ਬਿਲਕੁਲ ਪੋਲੀ ਜੀ।
ਪੋਲੀ ਚੁਆਈ ਆ।
ਹਾਂਜੀ ਹਾਂਜੀ। ਦੋ ਟਾਈਮ ਚੋ ਕੇ ਵੇਖ ਸਕਦੇ ਜੀ।
ਠੀਕ ਆ, ਠੀਕ ਆ ਜੀ, ਠੀਕ ਆ। ਸੋ ਕਿਸਾਨ ਵੀਰੋ, 11 ਲੀਟਰ ਦੀ ਜਿਹੜੀ ਇਸ ਟਾਈਮ ਚੁਆਈ ਰੈਡੀ ਹੈਗੀ ਆ, ਤੇ ਬਾਈ ਹੋਰਾਂ ਕਿਹਾ ਵੀ ਦੋ ਡੰਗ ਦੀ ਆਪਣੀ ਤਿੰਨ ਡੰਗ ਦੀ ਚੁਆਈ ਤੁਸੀਂ ਕਰਕੇ ਤਸੱਲੀ ਕਰ ਸਕਦੇ ਹੋ। ਧਾਰ ਬਿਲਕੁਲ ਮੋਟੀ ਹੈਗੀ ਆ। ਬਾਕੀ ਝੋਟੀ ਦੋਸਤੋ ਤੁਸੀਂ ਆਪ ਖੁਦ ਚੈੱਕ ਕਰ ਸਕਦੇ ਹੋ, ਵਧੀਆ ਨੀਲੀ ਰਾਵੀ ਦੇ ਵਿੱਚ ਬਹੁਤ ਵਧੀਆ ਸਟਰਕਚਰ ਦੀ ਇਹ ਜਿਹੜੀ ਆ ਬਣਤਰ ਕਾਫੀ ਵਧੀਆ ਹੈਗੀ ਹੈ ਝੋਟੀ ਦੀ। ਬਾਕੀ ਜਿਹੜੀ ਉਮਰ ਆ ਦੋਸਤੋ ਉਹ ਵੀ ਤਕਰੀਬਨ ਹਜੇ ਮੈਨੂੰ ਲੱਗਦਾ ਵੀ ਛਿੱਗੀ ਹੋਵੇਗੀ ਮੂੰਹੋਂ, ਜਿੱਥੋਂ ਤੱਕ ਬਾਕੀ ਮੈਂ ਵੇਖਿਆ ਨਹੀਂਗਾ, ਬਾਕੀ ਛਿੱਗੀ ਹੋਵੇਗੀ ਝੋਟੀ। ਸੋ ਵੀਰ ਜੀ, ਜਿਹੜਾ ਮੁੱਲ ਆ ਕੀ ਡਿਮਾਂਡ ਕਰ ਰਹੇ ਆ?
90,000 ਰੁਪਇਆ ਡਿਮਾਂਡ ਹੈ ਜੀ, ਵਿੱਚੋਂ ਮਾਨਤਾਨ ਹੋ।
ਠੀਕ ਆ ਜੀ,
ਤੇ ਇੱਕ ਹਫ਼ਤਾ ਹੋ ਗਿਆ ਹੈ ਗੱਭਣ ਹੋਈ ਤੋਂ, ਪਿਸਟਲ ਬੁੱਲ ਤੋਂ ਗੱਭਣ, ਨੀਲੀ ਰਾਵੀ ਵਾਲੇ ਤੋਂ।
ਠੀਕ ਆ ਜੀ। ਸੋ ਕਿਸਾਨ ਵੀਰੋ, ਤਕਰੀਬਨ ਇੱਕ ਹਫਤਾ 1 ਵੀਕ ਹੋ ਗਿਆ ਵੀ ਗੱਭਣ ਪਿਸਟਲ ਬੁੱਲ ਜਿਹੜਾ ਢੰਡੀਆਂ ਪਿੰਡ ਪਿਸਟਲ ਬੁੱਲ ਹੈਗਾ, ਆਪਣਾ ਗੋਰਾ ਓਨਰ ਹੈਗਾ ਉਸਦਾ ਬਾਈ, ਤੇ ਚੰਗੀ ਲਾਈਨ ਦਾ ਦੋਸਤੋ ਉਹ ਪਿਸਟਲ ਬੁੱਲ ਹੈਗਾ।
ਰੈਂਟ ਕ੍ਰਾਸ ਹੋਈ ਆ।
ਪਿੱਛੋਂ ਬਸਤੀ ਭਾਗ ਸਿੰਘ ਜਾਂ ਸੁਨਮਾ ਵਾਲੀ ਬਸਤੀ ਦੀ ਕਾਫੀ ਵਧੀਆ ਬਲੱਡ ਲਾਈਨ ਹੈਗੀ ਆ ਉਸ ਬੁੱਲ ਦੀ। ਤੇ ਪਿਸਟਲ ਬੁੱਲ ਤੋਂ ਦੋਸਤੋ ਜਿਹੜੀ ਇਹ ਝੋਟੀ ਗੱਭ ਹੈਗੀ ਆ, ਤਕਰੀਬਨ ਇੱਕ ਹਫਤਾ ਹੋ ਗਿਆ ਦੋਸਤੋ ਇਸ ਨੂੰ ਗੱਭਣ ਹੋਈ ਨੂੰ। ਬਾਕੀ ਉਮੀਦ ਕਰਦੇ ਹਾਂ ਆਉਣ ਵਾਲੇ ਸਮੇਂ ਦੇ ਵਿੱਚ ਵੀ ਕਾਫੀ ਜ਼ਿਆਦਾ ਚੰਗਾ ਰਿਜ਼ਲਟ ਦੋਸਤੋ ਦੇਵੇਗੀ। ਜਿੱਦਾਂ ਦੀ ਇਹ ਖੁਦ ਸਟਰਕਚਰ ਦੀ ਟੇਢੇ ਕੱਟ ਦੇ ਵਿੱਚ ਦੋਸਤੋ ਜਿਹੜੀ ਹੈਗੀ ਹੈ ਝੋਟੀ, ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਚੰਗੀ ਇਸ ਤੋਂ ਆਸ ਕੀਤੀ ਜਾਂਦੀ ਹੈ। ਬਾਕੀ ਦੋਸਤੋ Milk ਦੀ ਵੀ ਗੱਲ ਕਰੀਏ ਤੇ ਤਕਰੀਬਨ ਤੀਜੇ ਸੂਬੇ ਦੇ ਵਿੱਚ ਜਾ ਕੇ Milk ਵੀ 15-16 ਪਲੱਸ ਹੋਵੇਗਾ, ਜਿੱਥੋਂ ਤੱਕ ਇਸ ਦੀ ਗਰੰਟੀ ਖੁਦ ਮਾਲਕ ਵੀ ਦੇ ਰਹੇ ਨੇ। ਤਕਰੀਬਨ ਵੀ 15-16 ਲੀਟਰ ਦੀ ਜਿਹੜੀ Milk ਦੀ ਕਪੈਸਿਟੀ ਹੈ ਤੀਜੇ ਸੂਬੇ ਦੀ ਰਵੇਗੀ। ਬਾਕੀ ਦੋਸਤੋ ਜਿਹੜਾ ਮੁੱਲ ਆ ਇੱਕ ਵਾਰੀ ਫਿਰ ਦੱਸ ਦਿੰਦੇ ਹਾਂ, 90,000 ਰੁਪਈਆ ਇਸ ਦੇ ਜਿਹੜਾ ਮੁੱਲ ਹੈਗਾ। ਮੌਕੇ 'ਤੇ ਕੋਈ ਵੀ ਸੱਜਣ ਜਿਹੜਾ ਮੇਰਾ ਵੀਰ ਕੋਈ ਦੂਰੋਂ ਨੇੜਿਓਂ ਚੱਲ ਕੇ ਆਉਂਦਾ ਖਰੀਦਣ ਦਾ ਕੋਈ ਸ਼ੌਕੀਨ ਵੀਰ, ਤੇ ਮੌਕੇ 'ਤੇ ਮਾਣ ਤਾਣ ਜ਼ਰੂਰ ਕੀਤਾ ਜਾਵੇਗਾ। ਬਾਕੀ ਜਿਹੜੀ ਝੋਟੀ ਆ ਬਿਲਕੁਲ ਦੋਸਤੋ ਇੱਕ ਨੰਬਰ ਝੋਟੀ ਜਿਹੜੀ ਚੰਗੇ ਰਿਜ਼ਲਟ ਵਾਲੀ ਆ, ਆਉਣ ਵਾਲੇ ਸਮੇਂ ਦੇ ਵਿੱਚ ਚੰਗੇ ਰਿਜ਼ਲਟ ਲੈ ਵੀ ਸਕਦੇ ਆ, ਚਾਹੇ ਆਪਾਂ ਬਰੀਡਿੰਗ ਦੇ ਤੌਰ 'ਤੇ ਵੀ ਲੈ ਕੇ ਜਾਣੀ ਹੋਵੇ ਤੇ ਬਹੁਤ ਵਧੀਆ ਚੰਗੇ ਰਿਜ਼ਲਟ ਇਹ ਦੇਵੇਗੀ, ਚੰਗੇ ਰਿਜ਼ਲਟ ਬੱਚੇ ਪਾਵੇਗੀ ਦੋਸਤੋ। ਸੋ ਜਿਹੜੇ ਵੀਰ ਜੀ ਇੱਕ ਮੋਬਾਈਲ ਨੰਬਰ ਨੇ ਜਿਨ੍ਹਾਂ 'ਤੇ ਆਪਾਂ ਕੰਟੈਕਟ ਕਰਨਾ ਵੀਰਾਂ ਨੇ, ਤੇ ਉਹ ਮੋਬਾਈਲ ਨੰਬਰ ਵੀ ਦੱਸ ਦਈਏ ਜੀ।
94173 34715।
ਹਾਂਜੀ, ਇੱਕ ਵਾਰੀ ਫਿਰ ਬੋਲ ਦਈਏ ਜੀ।
94173 34715।
ਹਾਂਜੀ, ਠੀਕ ਆ ਜੀ, ਠੀਕ ਆ। ਸੋ ਕਿਸਾਨ ਵੀਰੋ ਜਿਹੜੇ ਇਹ ਕੰਟੈਕਟ ਨੰਬਰ ਹਨ, ਇਹਨਾਂ ਨੰਬਰਾਂ 'ਤੇ ਤੁਸੀਂ ਸੰਪਰਕ ਕਰ ਸਕਦੇ ਹੋ, ਕਿਸੇ ਟਾਈਮ ਵੀ ਬਾਈ ਹੋਰਾਂ ਦੇ ਨਾਲ ਗੱਲਬਾਤ ਕਰ ਸਕਦੇ ਹੋ। ਬਾਕੀ ਰੇਟ ਤੁਸੀਂ ਆਪਣੇ ਹਿਸਾਬ ਨਾਲ ਵੀ ਲਾ ਸਕਦੇ ਹੋ, ਜਿੰਨਾ ਤੁਸੀਂ ਮੌਕੇ 'ਤੇ ਪਹੁੰਚ ਕੇ ਆਪਦੀ ਤਸੱਲੀ ਕਰਕੇ ਆਪਦੀ ਬਿਲਕੁਲ ਤੁਹਾਨੂੰ ਤਸੱਲੀ ਹੋ ਜਾਏਗੀ, ਸੈਟੀਸਫਿਕੇਸ਼ਨ ਹੋ ਜਾਏਗੀ ਤੁਹਾਨੂੰ, ਆਪਦਾ ਮੁੱਲ ਤੁਸੀਂ ਆਪਦੇ ਤਰੀਕੇ ਨਾਲ ਵੀ ਲਗਾ ਸਕਦੇ ਹੋ। ਸੋ ਜਿਹੜੇ ਮੇਰੇ ਵੀਰ ਚਾਹਵਾਨ ਹੋਣ ਉਹ ਦਿੱਤੇ ਗਏ ਨੰਬਰਾਂ 'ਤੇ ਜ਼ਰੂਰ ਸੰਪਰਕ ਕਰਕੇ ਇਹ ਝੋਟੀ ਖਰੀਦ ਸਕਦੇ। ਸੋ ਕਿਸਾਨ ਵੀਰੋ ਅਗਲੀ ਇਹ ਝੋਟੀ ਹੈਗੀ ਆ, ਤਕਰੀਬਨ 1.5 ਸਾਲ ਦੀ ਇਸ ਦੀ ਉਮਰ ਹੋ ਗਈ ਆ ਜੀ। ਬਾਕੀ ਚੰਗੇ ਰਿਕਾਰਡ ਵਾਲੀ ਹੈਗੀ ਹੈ ਦੋਸਤੋ, 13-14 ਲੀਟਰ ਇਸ ਦੀ ਮਦਰ ਦਾ Milk ਰਿਹਾ ਹੈਗਾ ਜੀ। ਬਾਕੀ ਮੱਥੇ ਦੇ ਵਿੱਚ ਥੋੜ੍ਹੇ ਕੁ ਵਾਲ ਵਾਈਟ ਹਨ, ਪੂਛ ਪਿੱਛੋਂ ਥੋੜ੍ਹੀ ਜਿਹੀ ਵਾਈਟ ਹੈਗੀ ਆ। ਬਾਕੀ ਕੱਟੀ ਜਿਹੜੀ ਆ ਦੋਸਤੋ ਝੋਟੀ ਆ ਚੰਗੀ ਆ, ਹਜੇ ਖੀਰੀ ਆ, 1.5 ਸਾਲ ਦੀ ਉਮਰ ਹੈਗੀ ਹੈ ਵੀਰਿਓ। ਜੇ ਕਿਸੇ ਵੀਰ ਨੇ ਇਹ ਝੋਟੀ ਜਿਹੜੀ ਹੈਗੀ ਆ ਕੱਟੀ ਖਰੀਦਣੀ ਹੋਵੇ, ਉਹ ਦਿੱਤੇ ਗਏ ਉੱਪਰ ਸੰਪਰਕ ਨੰਬਰਾਂ 'ਤੇ ਜ਼ਰੂਰ ਆਪਦਾ ਰਾਬਤਾ ਕਾਇਮ ਕਰ ਸਕਦੇ ਹਨ ਦੋਸਤੋ। ਝੋਲੀ ਚੰਗੀ ਹੈਗੀ ਆ, ਵਧੀਆ ਚੰਗਾ ਥਣ ਲੱਗਾ ਹੈਗਾ। ਬਾਕੀ ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ, ਵੱਟ ਪੁੱਟ ਚੰਗੇ ਜਿਹੜੇ ਆ ਝੋਲੀ ਨੂੰ ਪੈ ਰਹੇ ਆ ਦੋਸਤੋ। ਸੋਹਣੀ ਇਹ ਕੱਟੀ ਅੱਗੇ ਆਉਣ ਵਾਲੇ ਸਮੇਂ 'ਚ ਤਿਆਰ ਹੋਵੇਗੀ। ਬਾਕੀ ਦੋਸਤੋ ਮੂੰਹੋਂ ਖੀਰੀ ਹੈਗੀ ਆ, ਤੁਸੀਂ ਵੇਖ ਸਕਦੇ ਹੋ ਵੀਡੀਓ ਦੇ ਵਿੱਚ, ਮੂੰਹੋਂ ਖੀਰੀ ਆ ਦੋਸਤੋ। ਬਾਕੀ ਚਾਹਵਾਨ ਵੀਰ ਜ਼ਰੂਰ ਸੰਪਰਕ ਕਰ ਸਕਦੇ ਹੋ। ਮੁੱਲ ਦੋਸਤੋ 25,000 ਰੁਪਈਆ ਡਿਮਾਂਡ ਹੈਗੀ ਆ, ਮੌਕੇ ਤੇ ਮਾਣ ਤਾਣ ਜ਼ਰੂਰ ਕੀਤਾ ਜਾਵੇਗਾ। ਵੀਡੀਓ ਵੇਖਣ ਲਈ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਆ ਜੀ।